ਜੀ, ਸਵਾਗਤ ਹੈ ਤੁਹਾਡਾ ਸਾਡੀ ਨਵੀਂ ਵੀਡੀਓ ਵਿੱਚ। ਅੱਜ ਦੀ ਵੀਡੀਓ ਵਿੱਚ ਗੁਰਦੁਆਰਾ ਮੰਜੀ ਸਾਹਿਬ ਯਾਦਗਾਰ ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ ਆਲੋਅਰਖ ਸੰਗਰੂਰ ਪਹੁੰਚੇ ਹਾਂ। ਦਰਸ਼ਨ ਕਰਾਉਂਦੇ ਹਾਂ ਤੁਹਾਨੂੰ ਅੰਦਰ ਜਾ ਕੇ ਦਰਬਾਰ ਸਾਹਿਬ ਦੇ। ਉਸ ਤੋਂ ਪਹਿਲਾਂ ਇਸ ਗੁਰਦੁਆਰਾ ਨਾਲ ਜੁੜਿਆ ਇਤਿਹਾਸ ਅਸੀਂ ਤੁਹਾਨੂੰ ਦੱਸਦੇ ਹਾਂ। ਇਸ ਦੇ ਇਤਿਹਾਸ ਵਿੱਚ, ਇਤਿਹਾਸ: ਗੁਰਦੁਆਰਾ ਮੰਜੀ ਸਾਹਿਬ ਪਹਿਲੀ ਯਾਤਰਾ ਸਮੇਂ 300 ਸੰਗਤਾਂ ਸਮੇਤ ਨੌਵੇਂ ਪਾਤਸ਼ਾਹ ਨੇ ਚਰਨ ਪਾਏ। ਸਤਿਗੁਰਾਂ ਜੀ ਦੇ ਨਾਲ ਮਾਤਾ ਗੁਜਰ ਕੌਰ ਜੀ, ਮਾਤਾ ਨਾਨਕੀ ਜੀ, ਮਾਮਾ ਕਿਰਪਾਲ ਚੰਦ ਅਤੇ ਨੱਥੂ ਰਾਮ ਦਾ ਰਬਾਬੀ ਜਥਾ ਸੀ। ਜਿਸ ਨਿੰਮ ਦੇ ਥੱਲੇ ਸਤਿਗੁਰਾਂ ਨੇ ਆਸਣ ਲਾਇਆ ਤਾਂ ਨਿੰਮ ਦੇ ਪੱਤੇ ਮਿੱਠੇ ਹੋ ਗਏ। ਦੀਵਾਨ ਟੋਡਰਮੱਲ ਦੀ ਸੀ ਇਹ ਜਗ੍ਹਾ, ਦੀਵਾਨ ਟੋਡਰਮੱਲ ਦੀ ਸੀ। ਦੀਵਾਨ ਟੋਡਰਮੱਲ ਨੂੰ ਜਦੋਂ ਉਹਨਾਂ ਦੇ ਘਰ ਪਿੰਡ ਕਾਕੜਾ ਵਿਖੇ ਪਤਾ ਲੱਗਿਆ ਤਾਂ ਪਰਿਵਾਰ ਨੂੰ ਅਤੇ ਸੰਗਤਾਂ ਨੂੰ ਲੈ ਕੇ ਪ੍ਰਸ਼ਾਦਾ ਪਾਣੀ ਨਾਲ ਸਤਿਗੁਰਾਂ ਦੀ ਕਾਰ ਸੇਵਾ ਵਿੱਚ ਹਾਜ਼ਰ ਹੋਇਆ। ਟੋਡਰਮੱਲ ਨੇ ਦਿਨ ਰਾਤ ਮਨ ਤਨ ਧਨ ਕਰਕੇ ਸਤਿਗੁਰਾਂ ਦੀ ਸੇਵਾ ਕੀਤੀ, ਜਿਸ ਮਗਰੋਂ ਨੌਵੇਂ ਪਾਤਸ਼ਾਹ ਨੇ ਸਿੱਖੀ ਦਾਤ ਬਖਸ਼ ਕੇ ਰਿੱਧ ਸਿੱਧ ਨਾਮ ਦੀ ਦਾਤ ਬਖਸ਼ ਦਿੱਤੀ। ਟੋਡਰਮੱਲ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਮੇਰਾ ਆਪ ਜੀ ਦੀ ਸੇਵਾ ਵਿੱਚ ਰਹਿਣ ਨੂੰ ਦਿਲ ਕਰਦਾ ਹੈ, ਆਪ ਇੱਥੇ ਹੋਰ ਸਮਾਂ ਬਿਰਾਜੋ। ਸਤਿਗੁਰਾਂ ਨੇ ਬਚਨ ਕੀਤਾ, ਅਸੀਂ ਤੇਰੇ ਅੰਗ ਸੰਗ ਹਾਂ, ਤੇਰੇ ਤੋਂ ਆਉਣ ਵਾਲੇ ਸਮੇਂ ਵਿੱਚ ਬਹੁਤ ਵੱਡੀ ਸੇਵਾ ਲੈਣੀ ਹੈ। ਧਨ ਦੌਲਤ ਸਭ ਕੁਛ ਗੁਰੂ ਦਾ ਸਮਝ ਕੇ ਕਮਾਈ ਕਰੀ ਚੱਲ। ਇੱਕ ਸਿੱਖ ਦੀ ਡਿਊਟੀ ਇਸ ਸਥਾਨ 'ਤੇ ਸੇਵਾ ਕਰਨ ਲਾਈ ਤੇ ਬਚਨ ਕੀਤਾ, ਜੋ ਵੀ ਤੇਰੇ ਕੋਲ ਵਸਤੂ ਆਵੇ, ਸਾਡੀ ਜਾਣ ਕੇ ਸੰਭਾਲ ਲੈਣੀ। ਕੁਝ ਸਮੇਂ ਪਿੱਛੋਂ ਸਮੇਂ ਨੇ ਕਰਵਟ ਲਈ, ਟੋਡਰਮੱਲ ਵਜ਼ੀਰ ਖਾਨ ਸੂਬੇ ਸਰਹੰਦ ਦਾ ਦੀਵਾਨ ਬਣ ਗਿਆ। ਦਸਵੇਂ ਪਾਤਸ਼ਾਹ ਦੇ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਜੰਗ ਵਿੱਚ ਸ਼ਹੀਦ ਹੋ ਗਏ। ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਨੂੰ ਵਜ਼ੀਰ ਖਾਨ ਨੇ ਅਸੀਹ ਅਤੇ ਅਕਹਿ ਕਸ਼ਟ ਦੇ ਕੇ ਸ਼ਹੀਦ ਕਰ ਦਿੱਤਾ। ਸਰੀਰਾਂ ਦਾ ਸੰਸਕਾਰ ਕਰਨ ਲਈ ਮੋਹਰਾਂ ਵਿਛਾ ਕੇ ਜਗ੍ਹਾ ਮੁੱਲ ਲੈਣ ਲਈ ਸ਼ਰਤ ਰੱਖੀ। ਦੀਵਾਨ ਟੋਡਰਮੱਲ ਨੇ ਸਤਿਗੁਰਾਂ ਦੇ ਬਚਨ ਯਾਦ ਕਰਦਿਆਂ ਆਪਣਾ ਸਾਰਾ ਕੁਝ ਵੇਚ ਵੱਟ ਕੇ ਮੋਹਰਾਂ ਵਿਛਾ ਕੇ ਤਿੰਨੇ ਸਰੀਰਾਂ ਦਾ ਸੰਸਕਾਰ ਕੀਤਾ। ਸੰਸਕਾਰ ਉਪਰੰਤ ਟੋਡਰਮੱਲ ਨੇ ਭਾਈ ਜੋਧ ਸਿੰਘ, ਭਾਈ ਸੰਗਤ ਸਿੰਘ ਨੂੰ ਨਾਲ ਲੈ ਕੇ ਅੰਗੀਠੇ ਦੇ ਅਸਤ ਚੂਕ ਕਰਕੇ ਗੁਰਦੁਆਰਾ ਮੰਜੀ ਸਾਹਿਬ ਪਿੰਡ ਆਲੋ ਅਰਖ ਵਾਲੀ ਜਗ੍ਹਾ 'ਤੇ ਟੋਆ ਪੁੱਟ ਕੇ ਰੱਖ ਦਿੱਤੇ, ਉੱਪਰ ਥੜਾ ਬਣਾ ਦਿੱਤਾ। ਉਦੋਂ ਤੋਂ ਲੈ ਕੇ ਇਸ ਸਥਾਨ 'ਤੇ ਸੰਗਤਾਂ ਨਮਸਕਾਰ ਕਰਕੇ ਸਤਿਗੁਰਾਂ ਦੀ ਖੁਸ਼ੀ ਹਾਸਲ ਕਰਦੀਆਂ ਹਨ। 1991 ਵਿੱਚ ਕਾਰ ਸੇਵਾ ਦੌਰਾਨ ਇਹ ਅਸਤ ਥੜੇ ਦੇ ਥੱਲੋਂ ਕੱਢੇ ਗਏ। ਤਕਰੀਬਨ ਇੱਕ ਸਾਲ ਮਗਰੋਂ ਇਹ ਅਸਤ ਕੱਚ ਦੇ ਬਰਤਨ ਵਿੱਚ ਪਾ ਕੇ ਉਸੇ ਜਗ੍ਹਾ 'ਤੇ ਰੱਖ ਦਿੱਤੇ ਗਏ। ਹਰ ਸਾਲ ਇਸ ਯਾਦ ਵਿੱਚ ਸ਼ਹੀਦੀ ਦਿਹਾੜੇ 'ਤੇ ਫਤਿਹਗੜ੍ਹ ਸਾਹਿਬ ਤੋਂ 14 ਪੋਹ ਨੂੰ ਮਹਾਨ ਸ਼ਹੀਦੀ ਸ਼ਰਧਾ ਯਾਦਗਾਰ ਨਗਰ ਕੀਰਤਨ ਆਉਂਦਾ ਹੈ।
ਪਵਿੱਤਰ ਸਰੋਵਰ ਦੀ ਕਾਰ ਸੇਵਾ ਬਾਬਾ ਕਿਰਪਾਲ ਸਿੰਘ ਜੀ ਡੇਰਾ ਭਵਾਨੀਗੜ੍ਹ ਵੱਲੋਂ ਕਰਵਾਈ ਜਾ ਰਹੀ ਹੈ। ਇਸ ਸਰੋਵਰ ਦੀ ਪਟਾਈ ਸਮੇਂ ਕੁਦਰਤੀ ਤੌਰ 'ਤੇ ਜਲ ਦਾ ਸੋਮਾ ਪ੍ਰਗਟ ਹੋਇਆ ਸੀ। ਗੁਰਦੁਆਰਾ ਸਾਹਿਬ ਵਿਖੇ ਹਰ ਪੂਰਨਮਾਸ਼ੀ ਅਤੇ ਨੌਵੇਂ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਬੜੀ ਸ਼ਰਧਾ ਨਾਲ ਮਨਾਇਆ ਜਾਂਦਾ ਹੈ। ਗੁਰੂ ਕਾ ਲੰਗਰ ਅਟੁੱਟ ਵਰਤਦਾ ਹੈ। ਸੋ ਸੰਗਤ ਜੀ, ਇਹ ਸੀ ਇੱਥੋਂ ਦਾ ਇਤਿਹਾਸ। ਛੋਟੇ ਸਾਹਿਬਜ਼ਾਦਿਆਂ ਦੀ ਅੰਗੀਠੇ ਦੀ ਅਸਥ, ਯਾਨੀ ਕਿ ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦਿਆਂ ਦੀ ਅੰਗੀਠੇ ਦੀ ਅਸਥ ਦੀਵਾਨ ਬਾਬਾ ਟੋਡਰ ਮੱਲ ਜੀ ਨੇ ਇਸੇ ਜਗ੍ਹਾ 'ਤੇ ਟੋਆ ਪੱਟ ਕੇ ਬਾਬਾ ਜੀ ਦੀ, ਛੋਟੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਦੀਆਂ ਅਸਥੀਆਂ ਇਸੇ ਜਗ੍ਹਾ 'ਤੇ ਟੋਆ ਪੱਟ ਕੇ ਦੱਬ ਦਿੱਤੀਆਂ ਸੀ। ਇੱਧਰ ਸੰਗਤ ਲੰਗਰ ਹਾਲ, ਜੋ ਕਿ 24 ਘੰਟੇ ਇੱਥੇ ਲੰਗਰ ਚੱਲਦਾ ਹੈ। ਕਰੋ ਜੀ ਦਰਸ਼ਨ ਗਲਿਆਰਾ ਇਮਾਰਤ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਦੀ ਇਮਾਰਤ ਬਹੁਤ ਹੀ ਜ਼ਿਆਦਾ ਵਧੀਆ। ਅੱਗੇ ਜਾ ਕੇ ਦਰਸ਼ਨ ਕਰਾਉਂਦੇ ਹਾਂ ਜੀ ਤੁਹਾਨੂੰ ਦਰਬਾਰ ਸਾਹਿਬ ਦੇ। ਦੀਵਾਨ ਬਾਬਾ ਟੋਡਰਮੱਲ ਪਿੰਡ ਕਾਕੜਾ ਦੇ ਰਹਿਣ ਵਾਲੇ ਸਨ ਤੇ ਇੱਥੇ ਕਹਿੰਦੇ ਉਹਨਾਂ ਨੂੰ ਘੇਰਾ ਪੈ ਗਿਆ ਸੀ, ਇਸ ਲਈ ਉਹਨਾਂ ਨੇ ਬਾਬਾ ਜੀ ਦੀਆਂ ਅਸਥੀਆਂ ਇੱਥੇ ਹੀ ਰੱਖ ਦਿੱਤੀਆਂ ਟੋਆ ਪੁੱਟ ਕੇ। ਸੁੱਖ ਆਸਣ ਸਥਾਨ ਜੋ 24 ਘੰਟੇ ਚੱਲਦੀ ਹੈ। ਨਿਸ਼ਾਨ ਸਾਹਿਬ, ਸਿੱਖੀ ਦੀ ਆਨ ਬਾਨ ਸ਼ਾਨ ਗੁਰਦੁਆਰਾ ਸਾਹਿਬ। ਕਰਾਉਂਦੇ ਹਾਂ ਜੀ ਤੁਹਾਨੂੰ ਦਰਸ਼ਨ ਗੁਰਦੁਆਰਾ ਸਾਹਿਬ ਦੇ ਅੰਦਰ ਜਾ ਕੇ, ਦਰਬਾਰ ਸਾਹਿਬ ਦੇ। ਜੋਤ ਜੀ ਕੀ ਲਗਾਤਾਰ ਚੱਲ ਰਹੀ ਹੈ। ਬਹੁਤ ਹੀ ਸ਼ਾਨਦਾਰ ਬਿਲਡਿੰਗ ਗੁਰਦੁਆਰਾ ਸਾਹਿਬ ਦੀ। ਸੰਗਤਾਂ ਇੱਥੋਂ ਦੂਰੋਂ ਨੇੜੋਂ ਨਤਮਸਤਕ ਹੋਣ ਲਈ ਆਉਂਦੀਆਂ ਹਨ ਤੇ ਆਪਣੀ ਝੋਲੀ ਭਰ ਕੇ ਲੈ ਕੇ ਜਾਂਦੀਆਂ ਹਨ। ਉੱਪਰ ਤੁਸੀਂ ਪੜ੍ਹ ਸਕਦੇ ਹਾਂ, ਭਾਈ ਜੋਧ ਸਿੰਘ ਨੂੰ ਦੇ ਕੇ ਇੱਥੇ ਭੇਜਿਆ ਸੀ 1991 ਦੀ ਕਾਰ ਸੇਵਾ, ਜੋ ਅਸੀਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਹਾਂ ਉਸ ਬਾਰੇ। ਕਰੋ ਜੀ ਦਰਸ਼ਨ ਦਰਬਾਰ ਸਾਹਿਬ ਦੇ ਅੰਦਰ ਦੇ।
ਮਾਇਆ ਮਮਤਾ ਮੋਹਣੀ ਜਿਨ ਕੀਤੀ ਸੋ ਜਾਣ ਵਿਖਿਆ, ਇਹ ਅਮਰ ਪ੍ਰੀਤ ਹੈ ਬੂਝੈ।
ਜਿਸ ਸਥਾਨ 'ਤੇ ਪਾਲਕੀ ਸਾਹਿਬ ਸੁਸ਼ੋਭਿਤ ਹੈ, ਉੱਥੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੀਆਂ ਵਰਤਮਾਨ ਦੇ ਵਿੱਚ ਪਾ ਕੇ ਅਸਥੀਆਂ ਰੱਖੀਆਂ ਹੋਈਆਂ ਹਨ। ਉੱਥੇ ਹੀ ਪਾਲਕੀ ਸਾਹਿਬ ਸੁਸ਼ੋਭਿਤ ਹੈ। ਦਰਸ਼ਨ ਕਰੋ ਜੀ। ਧੰਨ ਧੰਨ ਮਾਤਾ ਗੁਜਰ ਕੌਰ ਜੀ ਦੇ ਪਵਿੱਤਰ ਚਰਨਾਂ ਦੇ ਦਰਸ਼ਨ ਜੀ। ਸਿੰਘ ਸਾਹਿਬਾਨ ਪਾਠ ਕਰਦੇ ਹੋਏ।
ਆਪੇ ਆਪੈ ਆਪੈ ਸੰਤ ਸੰਤ। ਜੈਸੇ ਜਲ ਮੈਂ ਖੰਡ ਰਾਹੂੰ ਮਰਗਾਲੀ ਮੈਂ ਖਾਨ ਸਤ ਕਬੀਰ। ਕੈ ਕਾਂ ਤਿਕੁ ਵਸਿਆ ਸਾ ਮਹਿ ਨਿਰਾਸੋ ਅਗਮ ਦੇਸ਼ ਪਾਏ ਨਾਨਕ। ਸੁਣ ਸੁਆਮੀ ਅਰਦਾਸ ਹਮਾਰੀ, ਪੂਜੋ ਸਾਚ ਵਿਚਾਰੋ, ਰੋਸ਼ਨ ਕੀਜੈ ਪੁੱਤਰ ਦੀਜੈ।
ਠੰਡੇ ਬੁਰਜ ਦਾ ਮਾਡਲ।
ਏ ਮਨ ਚਲਤੋ ਸਰਬੈਸੇ ਨਾਨਕ ਮਹਿਮਾ। ਆਪੇ ਮੇਲ ਮਿਲਾਏ ਕਰਤਾ ਲਾਗੈ।
ਇਸ ਥੜਾ ਸਾਹਿਬ ਦੇ ਨੀਚੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਦੀਆਂ ਪਵਿੱਤਰ ਅਸਥੀਆਂ ਰੱਖੀਆਂ ਗਈਆਂ ਹਨ। ਪਿੰਡ ਅੱਲੋ ਅਰਖ, ਜ਼ਿਲ੍ਹਾ ਸੰਗਰੂਰ।
ਲੰਕਾ ਝੋਲੀ।
ਮਹਾਰਾਜ ਪ੍ਰਕਾਸ਼। ਉੱਧਰ ਤੁਸੀਂ ਦਰਸ਼ਨ ਕੀਤੇ ਮਾਤਾ ਗੁਜਰੀ, ਛੋਟੇ ਸਾਹਿਬਜ਼ਾਦਿਆਂ ਦੀਆਂ ਅਸਥੀਆਂ ਸਥਾਨ। ਇੱਥੇ ਹਰ ਟਾਈਮ ਮਹਾਰਾਜ ਪ੍ਰਕਾਸ਼ ਹੈ। ਦੂਰੋਂ ਨੇੜੇ ਸੰਗਤਾਂ ਇੱਥੇ ਚੱਲ ਕੇ ਆਉਂਦੀਆਂ ਹਨ। ਮਾਤਾ ਜੀ, ਕਿੱਥੋਂ ਆਏ ਹੋ?
ਆਲੋ ਅਰਖ ਤੋਂ।
ਇਹੀ ਪਿੰਡ ਹੈ ਜੀ ਤੁਹਾਡਾ?
ਹਾਂਜੀ, ਇਹੀ ਪਿੰਡ ਹੈ।
ਇਹ ਪਿੰਡ ਪਹਿਲਾਂ ਕਹਿੰਦੇ ਕਾਕੜਾ ਹੁੰਦਾ ਸੀ ਮਾਤਾ ਜੀ, ਹੈ ਨਾ?
ਕਾਕੜਾ ਅੱਡਾ ਹੈ।
ਕਾਕੜਾ ਪਿੰਡ ਅਲੱਗ ਹੈ ਜੀ?
ਉਹ ਅਲੱਗ ਹੈ।
ਅੱਛਾ ਜੀ, ਪਹਿਲੇ ਸਮੇਂ 'ਚ ਕਹਿੰਦੇ ਨੇ, ਕਹਿੰਦੇ ਕਾਕੜਾ ਹੁੰਦਾ ਸੀ ਇਹ ਪਿੰਡ।
ਉਹ ਕਾਕੜਾ ਅਲੱਗਾ।
ਉਹ ਕਾਕੜਾ ਅਲੱਗਾ, ਦੀਵਾਨ ਟੋਡਰ ਮੱਲ ਵਾਲਾ। ਹਾਂਜੀ।
ਕਾਕੜਾ ਟੋਡਰ ਮੱਲ ਉਰੇ ਲੈ ਕੇ ਆਇਆ ਸੀ।
ਟੋਡਰ ਮੱਲ ਨੇ ਸੇਵਾ ਕੀਤੀ ਸੀ ਉਰੇ ਗੁਰੂ ਸਾਹਿਬਾਨ ਦੀ।
ਅਸਥੀਆਂ ਉਹੀ ਲੈ ਕੇ ਆਇਆ ਸੀ।
ਅਸਥੀਆਂ ਵੀ ਉਹੀ ਲੈ ਕੇ ਆਏ ਸੀ ਤੇ ਭਾਈ ਜੋਧ ਸਿੰਘ ਨਾਲ ਸੀ।
ਗਾਹਾਂ ਮੈਨੂੰ ਇਤਿਹਾਸ ਦਾ ਨਾ ਪਤਾ ਨਹੀਂ ਵੀ ਉਹ।
ਠੀਕ ਹੈ, ਦੀਵਾਨ ਟੋਡਰ ਮੱਲ ਅਸਥੀਆਂ ਲੈ ਕੇ ਆਏ ਸੀ।
ਟੋਡਰ ਮੱਲ ਲੈ ਕੇ ਆਇਆ।
ਠੀਕ ਹੈ ਮਾਤਾ ਜੀ। ਇੱਥੇ ਦੂਰ ਨੇੜੋਂ ਚੱਲ ਕੇ ਸੰਗਤਾਂ ਆਪਣੀਆਂ ਮਨੋਕਾਮਨਾ ਪੂਰੀਆਂ ਕਰਦੀਆਂ ਹਨ। ਕਰੋ ਜੀ ਦਰਸ਼ਨ ਦਰਬਾਰ ਸਾਹਿਬ। ਹਾਜ਼ਰ ਨਾਜ਼ਰ ਧੰਨ ਧੰਨ ਗੁਰੂ ਤੇਗ ਬਹਾਦਰ, ਧੰਨ ਮਾਂ ਗੁਜਰੀ, ਛੋਟੇ ਸਾਹਿਬਜ਼ਾਦੇ। ਵਾਹਿਗੁਰੂ ਵਾਹਿਗੁਰੂ। ਸਿੱਖਾਂ ਦੀ ਆਨ ਬਾਨ ਸ਼ਾਨ ਦਾ ਪ੍ਰਤੀਕ ਨਗਾਰਾ, ਅੱਜ ਵੀ ਅਨੰਦਪੁਰ ਵਿੱਚ ਨਗਾਰਾ ਵੱਜਦਾ ਏ। ਇਸ ਤੋਂ ਬਾਅਦ ਦਰਸ਼ਨ ਕਰਾਉਂਦੇ ਹਾਂ ਪਵਿੱਤਰ ਸਰੋਵਰ ਦੇ।
ਵੈਸੇ ਤਾਂ ਸਭ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ।
ਠੀਕ ਹੈ ਜੀ।
ਸ਼ਰਧਾ ਨਾਲ ਆ ਜਾ, ਸਭ ਤੇਰੀਆਂ ਮਨੋਕਾਮਨਾ ਪੂਰੀਆਂ ਨੇ।
ਜੀ ਮਾਤਾ ਜੀ।
ਦੀਆਂ, ਦੁੱਧ ਦੀਆਂ, ਕੋਈ ਜਿਹੜੇ ਬੱਚੇ ਬਾਹਰ ਜਾਂਦੇ ਨੇ, ਆਉਂਦੇ ਨੇ, ਸਭ ਉਰੇ ਆਪਣੀ ਸ਼ਰਧਾ ਨਾਲ ਜਿੰਨਾ ਕੁ ਉਹਨਾਂ ਦੇ ਜਿਵੇਂ ਅਖੰਡ ਪਾਠ ਜਾਂ ਪ੍ਰਕਾਸ਼ ਜਾਂ ਕੁਛ ਵੀ ਹੈ, ਫਿਰ ਉਹ ਆਪਣਾ ਕਰਕੇ ਜਾਂਦੇ ਨੇ।
ਹਾਂਜੀ। ਹਾਂਜੀ।
ਸਭ ਦੀਆਂ ਮਨੋਕਾਮਨਾ ਪੂਰੀਆਂ ਨੇ ਉਰੇ।
ਠੀਕ ਹੈ ਮਾਤਾ ਜੀ।
ਮਾਈ ਗੁਜਰੀ ਹਾਜ਼ਰ ਨਾਜ਼ਰ ਹੈ।
ਮਾਤਾ ਗੁਜਰੀ ਛੋਟੇ ਸਾਹਿਬਜ਼ਾਦੇ ਹਾਜ਼ਰ ਨਾਜ਼ਰ ਨੇ।
ਹਾਜ਼ਰ ਨਾਜ਼ਰ।
ਠੀਕ ਹੈ ਜੀ।
ਜਿਨ੍ਹਾਂ ਨੂੰ ਦਿਖਦੇ ਨੇ ਕਰਮਾਂ ਵਾਲਿਆਂ ਨੂੰ, ਤੜਕੇ 3 ਵਜੇ ਜਾਂ 2:30 ਵਜੇ ਸਰੋਵਰ ਉੱਤੋਂ ਦੀ ਗੇੜਾ ਦਿੰਦੇ ਨੇ ਕਹਿੰਦੇ।
ਜੀ।
ਜਿਨ੍ਹਾਂ ਨੂੰ ਕਰਮ ਵਾਲਿਆਂ ਨੂੰ ਦਿਸਦੇ ਨੇ।
ਅੱਛਾ ਜੀ, ਸਰੋਵਰ ਉੱਪਰ ਦੀ ਗੇੜਾ ਦਿੰਦੇ ਨੇ।
ਦਿੰਦੇ ਨੇ ਕਹਿੰਦੇ, ਜਾਂ 2:30 ਵਜੇ ਜਾਂ 3 ਵਜੇ।
ਸਵੇਰ ਦੇ ਜੀ।
ਹਾਂ।
ਤੇ ਦਰਸ਼ਨ ਵੀ ਹੁੰਦੇ ਨੇ ਸੰਗਤ ਨੂੰ, ਕਰਮ ਵਾਲਿਆਂ ਨੂੰ ਜੀ?
ਕਰਮ ਵਾਲਿਆਂ ਨੂੰ ਹੁੰਦੇ ਨੇ।
ਜੀ।
ਹਾਂ, ਇਹ ਨਹੀਂ ਪਤਾ ਵੀ ਤੈਨੂੰ ਹੋ ਜਾਣ ਦਰਸ਼ਨ।
ਠੀਕ ਹੈ ਜੀ।
ਉਹ ਤਾਂ ਉਹਦਾ ਉਹੀ ਹਾਂ, ਉਹੀ ਜਾਣਦੇ ਨੇ।
ਅੰਮ੍ਰਿਤ ਵੇਲੇ ਜੀ। ਤੇ ਸਰੋਵਰ ਦੇ ਉੱਪਰ ਨੂੰ ਗੇੜਾ ਦਿੰਦੇ ਨੇ।
ਹਾਂ। ਜੇ ਮਹਾਰਾਜ ਦਾ ਪ੍ਰਕਾਸ਼ ਨਾ ਹੋਵੇ ਇੱਥੇ, ਖੈੜਾ ਸਾਹਿਬ ਤੇ, ਫਿਰ ਇਸ਼ਨਾਨ ਮਾਈ ਗੁਜਰੀਆਂ ਆਉਂਦੀਆਂ ਨੇ ਮਾਈਆਂ ਤੜਕੇ, ਫਿਰ ਤੌਲੀਏ ਨਾਲ ਇਸ਼ਨਾਨ ਕਰਦੀਆਂ ਨੇ।
ਹਾਂਜੀ। ਹਾਂਜੀ। ਹਾਂਜੀ।
ਪਹਿਲਾਂ ਊਂ ਹੁੰਦਾ ਸੀ ਇਸ਼ਨਾਨ ਉੱਤੇ ਪਾਣੀ ਪਾ ਕੇ, ਕੱਚੀ ਲੱਸੀ ਪਾ ਕੇ।
ਅੱਛਾ ਜੀ। ਕੱਚੀ ਲੱਸੀ ਪਾ ਕੇ ਜੀ, ਹਾਂਜੀ।
ਹਾਂ, ਹੁਣ ਤੌਲੀਏ ਨਾਲ ਕਰਦੀਆਂ ਨੇ ਜੇ ਨਾ ਮਹਾਰਾਜ ਜੀ ਪ੍ਰਕਾਸ਼ ਹੋਣ ਉੱਤੇ।
ਓਕੇ ਜੀ।
ਹਾਂ, ਪਰ ਸ਼ਰਧਾ ਬਹੁਤ ਹੈ ਮਹਾਰਾਜ ਜੀ ਪ੍ਰਕਾਸ਼ ਦੇ ਉੱਤੇ।
ਠੀਕ ਹੈ।
ਰਹਿੰਦੇ ਨੇ ਹਰ ਟਾਈਮ।
ਹਾਜ਼ਰ ਨਾਜ਼ਰ ਨੇ ਜੀ।
ਹਾਂ, ਹਾਜ਼ਰ ਨਾਜ਼ਰ।
ਇਸ ਤੋਂ ਬਾਅਦ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਸਰੋਵਰ ਦੇ, ਜਿੱਥੇ ਮਾਤਾ ਜੀ ਕਹਿੰਦੇ ਨੇ ਕਰਮਾਂ ਵਾਲਿਆਂ ਨੂੰ ਮਾਤਾ ਗੁਜਰੀ ਛੋਟੇ ਸਾਹਿਬਜ਼ਾਦਿਆਂ ਦੇ ਦਰਸ਼ਨ ਹੁੰਦੇ ਹਨ। ਮਾਤਾ ਜੀ ਪਿੰਡ ਅੱਲੋ ਅਰਖ ਤੋਂ ਨੇ, ਜੋ ਹਰ ਰੋਜ਼ ਕਹਿੰਦੇ ਇੱਥੇ ਆਉਂਦੇ ਹਨ। ਪਵਿੱਤਰ ਜੋਤ। ਇੱਧਰ ਵੀ ਹੈਪੀ ਦਰਸ਼ਨ ਕਰਕੇ ਹਟਿਆ। ਇਹ ਸਰੋਵਰ ਆ ਜਿਸ ਬਾਰੇ ਮਾਤਾ ਜੀ ਨੇ ਦੱਸਿਆ ਹੈ, ਕੁਦਰਤੀ ਜਲ ਦਾ ਸੋਮਾ ਪ੍ਰਗਟ ਹੋਇਆ ਸੀ ਇੱਥੇ। ਕਹਿੰਦੀ ਕਰਮਾਂ ਵਾਲੀ ਆ ਉਹ ਸੰਗਤ। ਮਾਤਾ ਜੀ ਦੇ ਕਹਿਣ ਅਨੁਸਾਰ 2:30 ਤੋਂ 2, 2:30, 3 ਦੇ ਟਾਈਮ ਦੇ ਵਿੱਚ ਕਹਿੰਦੇ ਇੱਥੇ ਮਾਂ ਗੁਜਰੀ ਛੋਟੇ ਸਾਹਿਬਜ਼ਾਦੇ ਪਰਕਰਮਾ ਕਰਦੇ ਹੋਏ ਕਰਮਾਂ ਵਾਲਿਆਂ ਨੂੰ ਵਿਖਾਈ ਦਿੰਦੇ ਹਨ। ਇਹੀ ਉਹ ਪਵਿੱਤਰ ਸਰੋਵਰ ਆ ਮਾਤਾ, ਇਹੀ ਸਰੋਵਰ ਆ ਮਾਤਾ?
ਹਾਂ, ਇਹੀ ਹੈ। ਜਦ ਇਹ ਪੱਟਿਆ ਸਰੋਵਰ ਬਣਨਾ ਸੀ ਨਾ, ਉੱਥੋਂ ਆਪੇ ਚੱਲ ਪਿਆ ਸੀ ਇਸ ਪਾਸੋਂ ਪਾਣੀ।
ਹਾਂਜੀ। ਅੱਛਾ ਜੀ।
ਕੱਚੇ 'ਚ ਚੱਲ ਪਿਆ ਸੀ।
ਕੱਚੇ 'ਚ ਆਪਣੇ ਆਪ ਕੁਦਰਤੀ ਜਲ ਦਾ ਸੋਮਾ ਫੁੱਟ ਗਿਆ ਸੀ।
ਹਾਂ, ਸਮਾਂ ਇਹੋ ਜਿਹਾ ਬਹੁਤ ਸੰਗਤ ਨੇ ਪੀਤਾ, ਬਹੁਤ ਦੂਰੋਂ ਦੂਰੋਂ ਆ ਕੇ ਪੀਤਾ।
ਠੀਕ ਹੈ ਜੀ।
ਹਾਂ।
ਫਿਰ ਮਸਾਂ ਬੰਦ ਹੋਇਆ। ਪਾਣੀ ਭਰਿਆ, ਲੋਕਾਂ ਨੇ ਬਹੁਤ ਪੀਤਾ, ਬਹੁਤ ਚਿਰ।
ਅੱਛਾ ਜੀ।
ਹਾਂ।
ਕੁਦਰਤੀ ਜਲ ਦਾ ਸੋਮਾ ਪ੍ਰਗਟ ਹੋਇਆ ਜੀ।
ਹਾਂ, ਪ੍ਰਗਟ ਹੋਇਆ।
ਮਾਤਾ, ਇਹੀ ਉਹ ਪਵਿੱਤਰ ਸਰੋਵਰ ਆ ਜਿੱਥੇ ਮਾਂ ਗੁਜਰੀ, ਛੋਟੇ ਸਾਹਿਬਜ਼ਾਦੇ ਪਰਕਰਮਾ ਕਰਦੇ ਹੋਏ ਕਰਮਾਂ ਵਾਲਿਆਂ ਨੂੰ ਦਿਖਾਈ ਦਿੰਦੇ ਹਨ।
ਹਾਂ।
ਇਹ ਉਹੀ ਪਵਿੱਤਰ ਸਰੋਵਰ ਆ ਸੰਗਤ ਜੀ, ਤੁਸੀਂ ਵੀ ਕਰੋ ਦਰਸ਼ਨ, ਕਰਮਾਂ ਵਾਲੇ ਹੋ, ਘਰ ਬੈਠੇ ਕਰੋ ਦਰਸ਼ਨ। ਕਹਿੰਦੇ ਇਸ ਪਵਿੱਤਰ ਸਰੋਵਰ ਦੀ ਪਰਕਰਮਾ ਕਰਦੇ ਹੋਏ ਮਾਂ ਗੁਜਰ, ਛੋਟੇ ਸਾਹਿਬਜ਼ਾਦੇ ਕਰਮਾਂ ਵਾਲਿਆਂ ਨੂੰ ਵਿਖਾਈ ਦਿੰਦੇ ਹਨ। ਤੁਸੀਂ ਵੀ ਇੱਥੇ ਆ ਕੇ ਆਪਣੀ ਮਨ ਦੀਆਂ ਆਸਾਂ ਪੂਰੀਆਂ ਕਰੋ। ਸੱਚੇ ਮਨ ਨਾਲ ਆਵੋ, ਹਰ ਸ਼ਰਧਾ ਨਾਲ ਆਵੋ, ਹਰ ਮੁਰਾਦ ਇੱਥੇ ਪੂਰੀ ਹੁੰਦੀ ਹੈ। ਪਵਿੱਤਰ ਸਰੋਵਰ।
ਜਿਹੜਾ 13 ਪੋਹ ਤੋਂ ਬਾਅਦ 14 ਪੋਹ ਨੂੰ ਆਉਂਦਾ।
ਹਾਂਜੀ ਮਾਤਾ ਜੀ।
14 ਪੋਹ ਨੂੰ ਆਉਂਦਾ ਉਰੇ ਨਗਰ ਕੀਰਤਨ।
ਫਤਿਹਗੜ੍ਹ ਸਾਹਿਬ ਤੋਂ, ਹਾਂਜੀ।
ਹਾਂ।
ਫਤਿਹਗੜ੍ਹ ਸਾਹਿਬ ਤੋਂ ਹੀ ਮਾਤਾ ਸੀ।
ਫਤਿਹ ਸਾਹਿਬਗੜ੍ਹ ਚੋਂ ਆਉਂਦਾ।
ਹਾਂਜੀ।
ਉਰੇ ਹੀ ਆਉਂਦਾ ਉਹ।
ਠੀਕ ਹੈ ਜੀ।
ਤਾਂ ਮੈਨੂੰ ਲੱਗਦਾ ਵੱਜ ਗਿਆ ਤੇ 2-3 ਆਉਂਦੇ ਨੂੰ।
ਠੀਕ ਹੈ ਜੀ।
ਇੰਨਾ ਸਮਾਂ ਲੱਗਿਆ।
ਨਗਰ ਕੀਰਤਨ ਆਉਂਦਾ ਜੀ ਫਤਿਹਗੜ੍ਹ ਸਾਹਿਬ ਤੋਂ। ਹਾਂਜੀ। ਕਿੰਨਾ ਕੁ ਇਕੱਠ ਹੁੰਦਾ ਨਗਰ ਕੀਰਤਨ ਵੇਲੇ?
ਬੇਹਿਸਾਬ ਨਾਲ ਹੀ ਹੁੰਦਾ ਹੈ।
ਠੀਕ ਹੈ ਜੀ, ਬਹੁਤ ਜ਼ਿਆਦਾ ਇਕੱਠ ਹੁੰਦਾ ਹੈ।
ਹਾਂ, ਬਹੁਤ ਜ਼ਿਆਦਾ ਹੁੰਦਾ ਹੈ, ਸਾਰੇ ਕਿਤੇ ਹੁੰਦਾ ਹੈ।
ਅੱਛਾ ਜੀ, 14 ਪੋਹ ਨੂੰ ਆਉਂਦਾ ਜੀ।
ਹਾਂ, ਉਰੋਂ ਸਿੱਧਾ ਦਿਖਾਉਂਦੇ ਨੇ ਦੀਵਾਨ ਹਾਲ 'ਚ।
ਹਾਂਜੀ।
ਵੀ ਸਾਰਾ ਕੁਛ ਚੱਲਦਾ ਹੈ ਲਾਈਵ ਉੱਥੋਂ।
ਹਾਂਜੀ, ਲਾਈਵ ਕਰਦੇ ਨੇ।
ਹਾਂ, ਸਾਰਾ ਕੁਛ ਦਿਖਦਾ ਹੈ।
ਠੀਕ ਹੈ ਮਾਤਾ ਜੀ।
ਹਾਂ, ਉਹਦੀ ਕਿਰਪਾ ਹੈ।
ਧੰਨਵਾਦ ਮਾਤਾ ਜੀ।
ਹਾਂ, ਸੱਚੇ
ਇੰਨੀ ਜਾਣਕਾਰੀ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਉਹ ਦਵਾਉਂਦੀ ਹੈ।
ਹਾਂਜੀ, ਮਾਤਾ ਗੁਜਰੀ ਬੈਠੇ ਨੇ।
ਹਾਂ, ਆਪਾਂ ਕੀ ਬੋਲ ਸਕਦੇ ਹਾਂ।
ਸੰਗਤਾਂ ਇੱਥੇ ਦੂਰੋਂ ਨੇੜੇ ਦਰਸ਼ਨ ਕਰਨ ਪਹੁੰਚਦੀਆਂ ਹਨ। ਪਿੰਡ ਆਲੋ ਅਰਖ, ਜ਼ਿਲ੍ਹਾ ਸੰਗਰੂਰ। ਪਵਿੱਤਰ ਜੋਤ, ਕਰੋ ਦਰਸ਼ਨ। ਮਾਤਾ ਗੁਜਰੀ, ਛੋਟੇ ਸਾਹਿਬਜ਼ਾਦੇ ਹਾਜ਼ਰ ਨਾਜ਼ਰ ਨੇ ਜੀ ਇੱਥੇ। ਵਾਹਿਗੁਰੂ। ਦੇਗ ਦੀ ਪਰਚੀ। ਗੁਰਦੁਆਰਾ ਸਾਹਿਬ ਦਾ ਬਹੁਤ ਹੀ ਵਧੀਆ ਗਲਿਆਰਾ, ਸੁੰਦਰ ਇਮਾਰਤ। 14 ਪੋਹ ਨੂੰ ਨਗਰ ਕੀਰਤਨ ਫਤਿਹਗੜ੍ਹ ਸਾਹਿਬ ਤੋਂ ਆਉਂਦਾ ਹੈ। ਸਿੱਖ ਸੰਗਤ ਦੂਰੋਂ ਨੇੜੇ ਇਸ ਜਗ੍ਹਾ ਦੇ ਦਰਸ਼ਨ ਕਰਨ ਆਉਂਦੀ ਹੈ ਤੇ ਆਪਣੇ ਮਨ ਦੀਆਂ ਮੁਰਾਦਾਂ ਪੂਰੀਆਂ ਕਰਦੀ ਹੈ। ਗੁਰਦੁਆਰਾ ਸਾਹਿਬ ਦਾ ਸੁੰਦਰ ਗਲਿਆਰਾ, ਕਰੋ ਜੀ ਦਰਸ਼ਨ ਸੰਗਤ ਜੀ। ਪਿੰਡ ਆਲੋ ਅਰਖ, ਜ਼ਿਲ੍ਹਾ ਸੰਗਰੂਰ। ਸੰਗਤਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ। ਨਗਰ ਕੀਰਤਨ ਨੂੰ ਬਹੁਤ ਭਾਰੀ ਇਕੱਠ ਹੁੰਦਾ ਹੈ। ਦੂਰੋਂ ਨੇੜੇ ਸੰਗਤ ਇੱਥੇ ਪਹੁੰਚਦੀ ਹੈ। ਇੱਥੋਂ ਦਾ ਇਤਿਹਾਸ ਤੁਸੀਂ ਪੜ੍ਹ ਸਕਦੇ ਹੋ।
ਲਓ ਜੀ, ਧੰਨਵਾਦ ਜੀ ਸਾਰਿਆਂ ਦਾ ਵੀਡੀਓ ਨਾਲ ਜੁੜੇ ਰਹਿਣ ਲਈ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।